ਭਾਈ ਅੰਮ੍ਰਿਤਪਾਲ ਸਿੰਘ ਦੀ ਸਿਹਤ ਕਾਫੀ ਨਾਜ਼ੁਕ ਹੈ ਤੇ ਜਿਸ ਦੇ ਦੌਰਾਨ ਲਗਾਤਾਰ ਸਿੱਖ ਜਥੇਬੰਦੀਆਂ ਚਿੰਤਤ ਨੇ ਤੇ ਉੱਥੇ ਹੀ ਸੁਖਪਾਲ ਸਿੰਘ ਖਹਿਰਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਹੈ ਕਿ ਸਿੰਘਾਂ ਦੇ ਵੱਲੋਂ ਜਿਹੜਾ ਅਸਾਮ ਦੇ ਵਿੱਚ ਜਿਹੜੀ ਭੁੱਖ ਹੜਤਾਲ ਜਾਰੀ ਹੈ ਤੇ ਜਿਸ ਦੇ ਦੌਰਾਨ ਕਾਫੀ ਉਹਨਾਂ ਦੀ ਸਿਹਤ ਵਿਗੜ ਚੁੱਕੀ ਹੈ ਤੇ ਉੱਥੇ ਹੀ ਭਗਵੰਤ ਮਾਨ ਚੁੱਪ ਹੈ। ਤੇ ਜਿਸ ਤੋਂ ਬਾਅਦ ਬੰਦੀ ਸਿੰਘਾਂ ਦਾ ਮੁੱਦਾ ਤੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਕੈਦੀ ਸਾਥੀਆਂ ਨੂੰ ਲੈ ਕੇ ਉਹਨਾਂ ਨੇ ਜਿਹੜਾ ਲਗਾਤਾਰ ਇਸ ਗੱਲ ਨੂੰ ਲੈ ਕੇ ਭਗਵੰਤ ਮਾਨ ਤੇ ਜਿਹੜਾ ਲਗਾਤਾਰ ਵਿਰੋਧ ਕੀਤਾ ਹੈ ਤੇ ਜਿਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਭਗਵੰਤ ਮਾਨ ਦੇ ਵੱਲੋਂ ਸਿੱਖ ਜਥੇਬੰਦੀਆਂ ਨੂੰ ਲੈ ਕੇ ਵਾਅਦੇ ਤਾਂ ਕੀਤੇ ਗਏ ਸੀ, ਪਰ ਉਹ ਵਾਅਦਾ ਪੂਰਾ ਨਹੀਂ ਕੀਤਾ ਜਾਂਦਾ ਤੇ ਨਾ ਹੀ ਮੁੱਖ ਮੰਤਰੀ ਭਗਵੰਤ ਮਾਨ ਦਾ ਕੋਈ ਸਟੈਂਡ ਹੈ ਤੇ ਨਾ ਹੀ ਉਹਨਾਂ ਨੇ ਅੱਜ ਵੀ ਸਿੱਖ ਜਥੇਬੰਦੀਆਂ ਨੂੰ ਲੈ ਕੇ ਕੋਈ ਸਟੈਂਡ ਦਿੱਤਾ ਹੈ। ਤੇ ਜਿਸ ਨੂੰ ਲੈ ਕੇ ਸਿੱਖ ਜਥੇਬੰਦੀਆਂ ਦੇ ਹੱਕ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਆਏ ਤੇ ਜਿਸ ਤੋਂ ਬਾਅਦ ਭਗਵੰਤ ਮਾਨ ਤੇ ਪਲਟਵਾਰ ਕੀਤੇ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸੁਖਪਾਲ ਸਿੰਘ ਖਹਿਰਾ ਦਾ ਹੋਰ ਕੀ ਕਹਿਣਾ।
ਆਪਣੇ ਹੀ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜ ਕੇ, ਅਸਾਮ ਭੇਜ ਕੇ, ਉਹਨਾਂ ਦੀ ਨਸਲਕੁਸ਼ੀ ਕਰਕੇ, ਬੀਜੇਪੀ ਨੂੰ ਪਲੇਟ ਵਿੱਚ ਰੱਖ ਕੇ, ਕੀ ਇਸ ਨੂੰ ਰੰਗਲਾ ਪੰਜਾਬ ਕਹਿੰਦੇ ਨੇ? ਅੱਜ ਉਹ ਸਾਰਾ ਪਰਿਵਾਰ ਅੰਮ੍ਰਿਤਪਾਲ ਸਿੰਘ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਔਰ ਬੁੱਕਣਵਾਲ ਗੁਰਮੀਤ ਸਿੰਘ, ਭਾਈ ਗੁਰਮੀਤ ਸਿੰਘ ਬੁੱਕਣਵਾਲ ਦੀ ਮਾਤਾ ਸਮੇਤ 50 ਬੰਦੇ ਭੁੱਖ ਹੜਤਾਲ ਤੇ ਜੇਲ੍ਹ ਦੇ ਅੰਦਰ ਤੇ ਬਾਹਰ ਉਹਨਾਂ ਦੀਆਂ ਔਰਤਾਂ ਬੈਠੀਆਂ ਹੋਈਆਂ, ਉਹਨਾਂ ਦੀ ਜਾਨ ਨਿਕਲ ਰਹੀ ਆ, ਪਰ ਭਗਵੰਤ ਮਾਨ ਨੂੰ ਕੋਈ ਫਰਕ ਨਹੀਂਗਾ। ਉਹੀ ਟਿੱਚਰਾਂ, ਉਹੀ ਗੱਲਾਂ ਕਿ ਮਨਪ੍ਰੀਤ ਜਿਹੜਾ ਹੈ ਕਿ ਕੱਲ੍ਹ ਮੈਂ ਟਿੱਚਰ ਤੇ ਮੌਤ ਮੂਹਰੇ ਖੜੀ। ਮਨਪ੍ਰੀਤ ਦੇ ਮੁਤਲਕ ਕਹਿ ਰਿਹਾ ਸੀ ਕਿ ਉਹਦੇ ਹਾਰਟ ਦਾ ਇਸ਼ੂ ਆਇਆ। ਮਤਲਬ ਕਿ ਇਸ ਲੈਵਲ ਤੱਕ ਆਦਮੀ ਗਿਰ ਸਕਦਾ ਆ? ਜੇ ਕਿਸੇ ਨੂੰ ਆ ਹੀ ਗਿਆ ਕੋਈ ਹਾਰਟ ਦਾ ਇਸ਼ੂ, ਕੱਲ੍ਹ ਨੂੰ ਕਿਸੇ ਨੂੰ ਵੀ ਆ ਸਕਦਾ, ਭਗਵੰਤ ਨੂੰ ਵੀ ਆ ਸਕਦਾ ਵਾ। ਤੇ ਆਪਾਂ ਹਾਰਟ ਦਾ ਕਿਸੇ ਨੂੰ ਪ੍ਰੋਬਲਮ, ਹਾਰਟ ਅਟੈਕ ਹੋਵੇ ਜਾਂ ਉਹਦੇ ਸਟੈਂਟ ਪੈਣ ਤੇ ਆਪਾਂ ਇਹਦੇ ਤੇ ਵੀ ਮਜ਼ਾਕ ਕਰਨਾ ਕਿਸੇ ਦਾ। ਆ NSA ਲਾ ਕੇ ਜਿਹੜਾ ਇਹਨਾਂ ਨੇ ਸਾਡੇ ਨਾਲ ਧਰੋਹ ਕਮਾਇਆ ਸਿੱਖਾਂ ਦੇ ਨਾਲ, ਇਹਦਾ ਜਵਾਬ ਇਸ ਕਚਹਿਰੀ ਦੇ ਵਿੱਚ ਇਹਨਾਂ ਨੂੰ ਦੇਣਾ ਪਵੇਗਾ। ਬੰਦੀ ਸਿੰਘਾਂ ਦਾ ਮੋਰਚਾ ਲੱਗਾ ਮੋਹਾਲੀ ਦੇ ਵਿੱਚ, ਅਰਸੇ ਤੋਂ ਬੈਠੇ ਹੋਏ ਨੇ, ਜਿਹੜੀਆਂ ਸਜ਼ਾਵਾਂ ਕੰਪਲੀਟ ਕਰ ਚੁੱਕੇ ਨੇ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ ਕੇਸ ਇਹਨਾਂ ਦੇ ਕੋਲ ਦਿੱਲੀ ਦੀ ਮੁੱਖ ਮੰਤਰੀ ਦੇ ਟੇਬਲ ਦੇ ਉੱਤੇ ਪਿਆ, ਨਥਿੰਗ ਐਟ ਆਲ। ਉਹਨਾਂ ਦੀ ਪਰਵਾਹ ਹੀ ਨਹੀਂ ਕੀਤੀ ਕਿ ਬੰਦੀ ਸਿੰਘ ਵੀ ਕੋਈ ਚੀਜ਼ ਹੈਗੇ ਨੇ। ਉਹ ਸਜ਼ਾਵਾਂ ਕਰ ਚੁੱਕੇ ਨੇ ਪੂਰੀਆਂ। ਇਹਦਾ ਫਰਜ਼ ਬਣਦਾ ਸੀ ਕਿ ਮੈਂ ਬੀਜੇਪੀ ਦੇ ਨਾਲ ਉਹਨਾਂ ਦੀ ਗੱਲ ਪ੍ਰਾਈਮ ਮਿਨਿਸਟਰ ਤੇ ਅਮਿਤ ਸ਼ਾਹ ਦੇ ਨਾਲ ਚੱਕਾਂ। ਕਿਸਾਨੀ ਅੰਦੋਲਨ ਹੋ ਰਿਹਾ ਇੱਕ ਪਾਸੇ, ਸਾਡੇ ਪੰਜਾਬ ਦੇ ਘੱਗਰ ਦਰਿਆ ਦੇ ਪੁਲ ਦੇ ਉੱਤੇ ਸਾਡੀ ਟੈਰੀਟਰੀ ਦੇ ਅੰਦਰ ਵੜ ਕੇ, ਮਤਲਬ ਸਾਡੇ ਸੂਬੇ ਦੇ ਵਿੱਚ ਡਾਕਾ ਮਾਰ ਕੇ ਹਰਿਆਣਾ ਪੁਲਿਸ ਨੇ ਉੱਥੋਂ ਡਰੋਨਾਂ ਰਾਹੀਂ ਸਾਡੇ ਟੀਅਰ ਗੈਸ ਛੱਡ ਕੇ ਤੇ ਸਾਡੇ ਕਿਸਾਨ, ਸੈਂਕੜੇ ਕਿਸਾਨ ਫੱਟੜ ਕੀਤੇ, ਸੀਰੀਅਸਲੀ ਇੰਜਰ ਕੀਤੇ, ਜਰਨਲਿਸਟ ਵੀ ਇੰਜਰ ਹੋਇਆ ਉਹਦੇ 'ਚ। ਸਾਡੇ ਸੈਂਕੜੇ ਟਰੈਕਟਰ ਭੰਨੇ ਹਰਿਆਣਾ ਪੁਲਿਸ ਨੇ ਵੜ ਕੇ, ਗੋਲੀ ਮਾਰ ਕੇ ਸ਼ੁਭਕਰਨ ਦੇ ਪਿੱਛੇ ਸਿਰ ਦੇ ਵਿੱਚ ਹਰਿਆਣਾ ਪੁਲਿਸ ਨੇ ਇੱਕ ਨੌਜਵਾਨ ਦੀ ਹੱਤਿਆ ਕਰ ਦਿੱਤੀ। 10 ਦਿਨ ਬਾਅਦ FIR ਦਰਜ ਹੈ, ਜ਼ੀਰੋ FIR ਅਣਪਛਾਤੇ ਬੰਦਿਆਂ ਦੇ ਖਿਲਾਫ। ਇਹੀ ਭਗਵੰਤ ਪਾਰਲੀਮੈਂਟ ਬੋਲਦਾ ਮੈਂ ਸੁਣਿਆ कि कभी कोई पुलिस भी अनपछाती होती है, कभी पुलिस का नंबर होता है सर्विस, उसका रिवॉल्वर का नंबर होता है, उसके हथियार गिने होते हैं, उसका पुलिस का रिकॉर्ड होता है पुलिस स्टेशन में कितनी गोली चली। ਜਦੋਂ ਬਹਿਬਲ ਕਲਾਂ ਵਿੱਚ ਦੋ ਸਿੱਖ ਮਰੇ ਸੀ ਬਾਦਲ ਦੇ ਟਾਈਮ ਦੇ ਵੇਲੇ, ਉਦੋਂ ਅਣਪਛਾਤੀ ਪੁਲਿਸ ਬਹੁਤ ਮਾੜੀ ਸੀਗੀ ਤੇ ਹੁਣ ਉਹੀ ਪਰਚਾ ਅਣਪਛਾਤੀ ਪੁਲਿਸ ਤੇ ਭਗਵੰਤ ਮਾਨ ਨੇ ਕੀਤਾ।
ਮੈਂ ਤੁਹਾਨੂੰ ਕਿਹੜੀ ਕਿਹੜੀ ਗੱਲ ਸੁਣਾਵਾਂ ਤੇ ਕਿਹੜੀ। ਮੈਂ ਤਾਂ ਵਿਧਾਨ ਸਭਾ ਚੋਂ, ਆਮ ਸੌਰੀ ਟੂ ਸੇ, ਮੈਂ ਸੈਸ਼ਨ ਅਟੈਂਡ ਹੀ ਨਹੀਂ ਕੀਤਾ ਕਿਉਂਕਿ ਮੈਂ ਆਪਣੀ ਤੋਹੀਨ ਕਰਾਉਣ ਨਹੀਂ ਜਾਣਾ। ਮੈਂ ਪੂਰਾ ਟਿੱਲ ਲਾ ਲਿਆ, 4-5 ਦਿਨ ਜਾ ਕੇ ਦੇਖ ਲਿਆ, ਲੇਕਿਨ ਮੈਨੂੰ ਕਿਸਾਨਾਂ ਦੀ, ਐਨਐਸਏ ਦੀ, ਬੰਦੀ ਸਿੰਘਾਂ ਦੀ ਗੱਲ ਹੀ ਨਹੀਂ ਉਹਨਾਂ ਨੇ ਕਰਨ ਦਿੱਤੀ। ਔਰ ਮੇਰਾ ਬੜਾ ਇੰਪੋਰਟੈਂਟ ਬਿੱਲ ਪੈਂਡਿੰਗ ਹੈ ਉੱਥੇ ਵਿਧਾਨ ਸਭਾ 'ਚ। ਦੇਣਾ ਪਵੇਗਾ ਭਗਵੰਤ ਤੇ ਕੁਲਤਾਰ ਤੁਹਾਨੂੰ ਹਿਸਾਬ ਇੱਕ ਦਿਨ, ਉਹ ਦੇਣਾ ਪੈਣਾ ਵਾ। ਜਿਹੜਾ ਮੈਂ ਕਹਿ ਰਿਹਾ ਕਿ ਗੈਰ ਪੰਜਾਬੀਆਂ ਦੇ ਮੁਤਲਕ ਇੱਕ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ, ਗੁਜਰਾਤ ਦੀ ਤਰਜ਼ ਤੇ, ਰਾਜਸਥਾਨ ਦੀ ਤਰਜ਼ ਤੇ, ਤੇ ਹੁਣ ਉੱਤਰਾਖੰਡ ਦੀ ਤਰਜ਼ ਤੇ ਇੱਕ ਕਾਨੂੰਨ ਬਣਾਓ ਕਿ ਸਾਡੇ ਪੰਜਾਬ ਦੇ ਵਿੱਚ ਬਾਹਰੋਂ ਆਣ ਕੇ ਲੋਕੀ ਸਾਡੀਆਂ ਨੌਕਰੀਆਂ ਨਾ ਹੜਪ ਲੈਣ, ਸਾਡੀ ਜ਼ਮੀਨ ਦੇ ਮਾਲਕ ਨਾ ਬਣ ਜਾਣ ਇੱਕਦਮ, ਸਾਡੇ ਵੋਟਰ ਨਾ ਬਣ ਜਾਣ, ਆਉਣ ਜੀ ਸਦਕੇ, ਕੰਮ ਕਰਨ, ਪੈਸੇ ਕਮਾਉਣ ਜਾਣ। ਇਹ ਸਾਰਾ ਸੂਬਿਆਂ ਦੇ ਵਿੱਚ, ਪ੍ਰਾਈਮ ਮਿਨਿਸਟਰ ਦੀ ਸਟੇਟ ਵਿੱਚ ਕਾਨੂੰਨ ਬਣਿਆ ਹੋਇਆ। ਔਰ ਮੀਤ ਹੇਅਰ ਕਹਿ ਰਿਹਾ ਸੀਗਾ, ਮੈਂ ਸੁਣ ਰਿਹਾ ਸੀਗਾ ਕਿ ਅਨਪੜ੍ਹ ਲੋਕ ਨੇ ਜਿਹੜੇ ਕਹਿੰਦੇ ਜੀ ਅਸੀਂ ਨੌਕਰੀਆਂ ਤੋਂ ਕਿੱਦਾਂ ਰੋਕ ਸਕਦੇ, ਕਿਉਂਕਿ ਸਰਕਾਰੀ ਨੌਕਰੀ ਜਦੋਂ ਐਡਵਰਟਾਈਜ਼ ਹੁੰਦੀ ਆ, ਉਹਦੇ 'ਚ ਇਹ ਪੰਜਾਬ ਬੋਨਾਫਾਈਡ ਦਾ ਜਿਹੜੀ ਸ਼ਰਤ ਹੈ ਕੰਪਲੀਟਲੀ ਕਿ ਇੱਥੇ ਦੀ 12ਵੀਂ ਹੋਣੀ ਚਾਹੀਦੀ, ਇੱਥੋਂ ਦਾ ਬਾਸ਼ਿੰਦਾ ਹੋਣਾ ਚਾਹੀਦਾ, ਉਹ ਰੱਖਦੇ ਹੀ ਨਹੀਂਗੇ ਤੇ ਬਾਹਰੋਂ ਆਣ ਕੇ ਉਹ ਲੈ ਜਾਂਦੇ ਨੇ ਨੌਕਰੀਆਂ। ਹਰਿਆਣਾ ਤੁਸੀਂ ਦੇਖਿਆ, ਜੂਨੀਅਰ ਇੰਜੀਨੀਅਰਸ ਦੀ 161 ਚੋਂ ਜਿਹੜੀ ਨੌਕਰੀਆਂ ਬਹੁ ਗਿਣਤੀ ਜਿਹੜੀ ਸੀ ਹਰਿਆਣਾ, ਰਾਜਸਥਾਨ ਲੈ ਗਿਆ। ਪਹਿਲਾਂ ਬਿਜਲੀ ਬੋਰਡ ਦੀ ਪੀਐਸਪੀਸੀਐਲ ਦੀਆਂ ਹੋਈਆਂ, ਉਸ ਤੋਂ ਪਹਿਲਾਂ ਹੋਰ ਡਿਪਾਰਟਮੈਂਟਸ ਦੀਆਂ ਹੋਈਆਂ ਤੇ ਬੜੇ ਸ਼ਰਮ ਔਰ ਇਹਦੀ ਲੋਕਾਂ ਨੇ ਇਹਦੀ ਮੀਤ ਹੇਅਰ ਦੀ ਪੁਰਾਣੀ Video ਸ਼ੇਅਰ ਕੀਤੀ ਜਿਸ 'ਚ ਕਹਿੰਦਾ ਸੀ ਅਸੀਂ ਪੰਜਾਬ ਦੇ ਬਾਹਰਲਿਆਂ ਨੂੰ ਪੰਜਾਬ ਦੇ ਵਿੱਚ ਨੌਕਰੀਆਂ ਨਹੀਂ ਲੈਣ ਦਿਆਂਗੇ ਔਰ ਇਹਦਾ ਪ੍ਰਬੰਧ ਕਰਾਂਗੇ। ਤੇ ਹੁਣ ਪ੍ਰਬੰਧ ਹੋ ਗਿਆ, ਮਿਨਿਸਟਰ ਬਣ ਕੇ ਹੁਣ ਕਹਿੰਦਾ ਜੀ ਅਨਪੜ੍ਹ ਲੋਕ ਕਹਿੰਦੇ ਨੇ, ਮਤਲਬ ਮੈਨੂੰ ਵੀ ਅਨਪੜ੍ਹ ਗਿਣ ਰਿਹਾ ਹੈ ਕਿ ਅਨਪੜ੍ਹ ਲੋਕ ਕਹਿੰਦੇ ਨੇ ਕਿ ਪੰਜਾਬ 'ਚ ਨੌਕਰੀਆਂ ਕਿੱਦਾਂ ਬਾਹਰਲਿਆਂ ਨੂੰ ਰੋਕੀਆਂ ਜਾ ਸਕਦੀਆਂ। 100% ਰੋਕੀਆਂ ਜਾ ਸਕਦੀਆਂ। ਇਹ ਝੂਠ ਬੋਲ ਰਿਹਾ ਮੀਤ ਹੇਅਰ। ਲਿਆਓ ਦਿਓ ਸਾਨੂੰ, ਆਹ ਬਿੱਲ ਪਾਸ ਕਰੋ ਤੇ ਆਪਣੇ ਆਪ ਜਦੋਂ ਬੰਦਾ ਪੰਜਾਬ ਦਾ ਬਾਸ਼ਿੰਦਾ ਹੀ ਨਹੀਂ ਬਣ ਸਕਦਾ, ਜ਼ਮੀਨ ਨਹੀਂ ਖਰੀਦ ਸਕਦਾ, ਵੋਟਰ ਨਹੀਂ ਬਣ ਸਕਦਾ, ਤੇ ਫਿਰ ਨੌਕਰੀ ਕਿੱਥੋਂ ਲੈ ਲੂਗਾ ਪੰਜਾਬ ਦੀ? ਔਰ ਐਡਵਰਟਾਈਜ਼ਮੈਂਟ ਵਿੱਚ why don't you insert that condition ਕਿ ਉਹ ਪੰਜਾਬ ਦਾ ਬੋਨਾਫਾਈਡ ਰੈਜ਼ੀਡੈਂਟ ਹੋਣਾ ਚਾਹੀਦਾ, 12ਵੀਂ ਪਾਸ ਜਾਂ ਗ੍ਰੈਜੂਏਟ ਜਾਂ 10ਵੀਂ ਪਾਸ, ਪੰਜਾਬ ਦੀ ਸਕੂਲ ਐਜੂਕੇਸ਼ਨ ਦਾ ਬੋਰਡ ਦਾ ਸਰਟੀਫਿਕੇਟ ਪਹਿਲਾਂ ਪੇਸ਼ ਕਰੋ। ਕਹਿੰਦੇ ਨੇ 6 ਮਹੀਨੇ ਬਾਅਦ ਚ ਤੁਸੀਂ ਸਰਟੀਫਿਕੇਟ ਲੈ ਲਿਓ, ਆਪੇ ਸਭ ਕੁਝ ਰੁਕ ਸਕਦਾ। ਲੇਕਿਨ ਇਹਨਾਂ ਨੇ ਉਸ ਬਿੱਲ ਨੂੰ ਵੀ ਪਾਸ ਨਹੀਂ ਹੁੰਦਾ ਕਿਉਂਕਿ ਇਹਨਾਂ ਨੂੰ ਕੰਟਰੋਲ ਕਰ ਰਹੇ ਨੇ ਚੱਡਾ ਵਗੈਰਾ ਕੈਂਡੀਡੇਟਸ ਨੇ, ਇਹ ਉਹਨਾਂ ਨੂੰ ਕੰਟਰੋਲ ਕਰ ਰਹੇ ਨੇ, ਨਹੀਂ ਕਰ ਸਕੇ। ਦੂਜਾ ਹੈਗਾ ਮੇਰਾ ਇਸ਼ੂ ਕਿ ਪੰਜਾਬ ਦਾ ਪਾਕਿਸਤਾਨ ਨਾਲ ਵਪਾਰ ਦਾ ਬਾਰਡਰ ਸੈਂਟਰਲ ਏਸ਼ੀਆ ਤੱਕ ਖੁੱਲਣਾ ਚਾਹੀਦਾ। ਜਿਹੜਾ ਪੁਰਾਣਾ ਸਿਲਕ ਰੂਟ ਸੀਗਾ, ਜਿਹੜਾ ਪੰਜਾਬ ਪਾਕਿਸਤਾਨ ਤੋਂ ਬਿਯੋਂਡ ਬਹੁਤ ਵੱਡਾ ਰਕਬਾ, ਅਫਗਾਨਿਸਤਾਨ, ਈਰਾਨ, ਮੰਗੋਲੀਆ, ਤੁਰਕਮੇਨਿਸਤਾਨ, ਉਜ਼ਬੇਕਿਸਤਾਨ, ਰੂਸ ਤੱਕ, ਜਿੱਥੇ ਸਾਰਾ ਸਾਡੀ ਜਿਹੜੀਆਂ ਫਸਲਾਂ, ਕਣਕ, ਝੋਨਾ ਔਰ ਗੰਨਾ, ਆਲੂ, ਸਬਜ਼ੀਆਂ, ਫਲ ਫਰੂਟ, ਐਡੀ ਵੱਡੀ ਮਾਰਕੀਟ ਆ ਕਿ ਸਾਨੂੰ ਐਮਐਸਪੀ ਮੰਗਣ ਦੀ ਲੋੜ ਹੀ ਨਹੀਂ ਸੀ ਪੈਣੀ ਇਹਨਾਂ ਦੇ ਉੱਤੋਂ। ਸਾਨੂੰ ਆਹ ਐਡਾ ਵੱਡਾ ਅੰਦੋਲਨ ਖੱਪਣ ਦੀ ਲੋੜ ਨਹੀਂ ਸੀ ਪੈਣੀ। ਤੇ ਭਗਵੰਤ ਕਹਿੰਦਾ ਪਾਕਿਸਤਾਨ ਨਾਲ ਬਾਰਡਰ ਨਹੀਂ ਖੁੱਲਣਾ ਚਾਹੀਦਾ। ਇਹ ਕਿਹਦੀ ਲਾਈਨ ਟੋ ਕਰ ਰਿਹਾ? ਬੀਜੇਪੀ ਦੀ। ਐਨਐਸਏ ਵੀ ਬੀਜੇਪੀ ਦੀ ਲਾਈਨ, ਜਿਹੜਾ ਗੈਰ ਪੰਜਾਬੀਆਂ ਦਾ ਇੱਥੇ ਪੰਜਾਬ ਵਿੱਚ ਆਉਣ ਦਾ ਰੋਕਣਾ, ਉਹ ਵੀ ਬੀਜੇਪੀ ਦੀ ਲਾਈਨ, ਕਿਉਂਕਿ ਜੇ ਸਪੀਡ ਨਾਲ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ, ਅਗਰ ਇਹ ਕਾਨੂੰਨ ਨਾ ਲਿਆਂਦਾ ਗਿਆ, ਉਹ ਦਿਨ ਦੂਰ ਨਹੀਂਗਾ ਜਿਸ ਦਿਨ ਤੁਹਾਨੂੰ ਆਹ ਪੱਗ ਤੇ ਪੰਜਾਬੀ ਜ਼ੁਬਾਨ ਤੇ ਪੰਜਾਬ ਦੇ ਲੋਕ ਪੰਜਾਬ ਦੇ ਵਿੱਚ ਘੱਟ ਦਿਸਣਗੇ, ਕਿਉਂਕਿ ਪਿਛਲੇ ਕੁਝ ਸਾਲਾਂ, ਕੁਝ ਦਹਾਕਿਆਂ ਵਿੱਚ 70-75 ਲੱਖ ਪੰਜਾਬੀ ਵਿਦੇਸ਼ਾਂ ਵਿੱਚ ਜਾ ਚੁੱਕਾ 3 ਕਰੋੜ ਆਬਾਦੀ ਦੇ ਵਿੱਚੋਂ। ਔਰ ਉਹਦੀ ਜਗ੍ਹਾ ਦੇ ਉੱਤੇ ਤੁਸੀਂ ਦੇਖ ਰਹੇ ਹੋ, ਮੈਨੂੰ ਕਹਿਣ ਦੀ ਲੋੜ ਨਹੀਂ ਕਿ ਹਰ ਪਿੰਡ ਦੇ ਵਿੱਚ ਕਿਸ ਤਰ੍ਹਾਂ। ਮੈਂ ਕਿਸੇ ਵਿਅਕਤੀ ਵਿਸ਼ੇਸ਼ ਦੇ ਖਿਲਾਫ ਨਹੀਂਗਾ। ਜੇ ਹਿਮਾਚਲ ਲਾਅ ਬਣਾ ਸਕਦਾ, ਜੇ ਗੁਜਰਾਤ ਲਾਅ ਬਣਾ ਸਕਦਾ, ਜੇ ਰਾਜਸਥਾਨ ਲਾਅ ਬਣਾ ਸਕਦਾ ਤੇ ਹੁਣ ਤਾਜ਼ਾ ਉੱਤਰਾਖੰਡ ਬਣਾ ਸਕਦਾ, ਤੇ ਪੰਜਾਬ ਨੂੰ ਆਪਾਂ ਕਿੱਦਾਂ ਕਹਿ ਸਕਦੇ ਕਿ ਤੁਸੀਂ ਜੀ ਬਾਹਰਲਿਆਂ ਨੂੰ ਨਾ ਰੋਕੋ ਜੀ? ਅਖੇ ਜੀ ਕੈਨੇਡਾ ਵੀ ਸਾਡੇ ਲੋਕ ਜਾਂਦੇ। ਕੈਨੇਡਾ ਦੀ ਓਰੀਜਨਲ ਪੋਪੂਲੇਸ਼ਨ ਨਹੀਂ ਸ਼ਿਫਟ ਹੋ ਰਹੀ, ਉਹ ਉੱਥੇ ਹੀ ਆ। ਉਹਨਾਂ ਨੂੰ ਵਰਕਫੋਰਸ ਚਾਹੀਦੀ ਸੀ, ਉਹਨਾਂ ਨੇ ਬਾਹਰੋਂ ਲੈਂਦੇ, ਚਾਈਨਾ ਤੋਂ, ਇੰਡੀਆ ਤੋਂ, ਪਾਕਿਸਤਾਨ ਤੋਂ, ਏਸ਼ੀਅਨ ਕੰਟਰੀਜ਼ ਤੋਂ, ਬੰਗਲਾਦੇਸ਼ ਤੋਂ। ਸਾਡੀ ਓਰੀਜਨਲ ਪੋਪੂਲੇਸ਼ਨ ਸ਼ਿਫਟ ਹੋ ਰਹੀ ਹੈ। Try to understand that. ਇਹ ਸਾਰੇ ਮੁੱਦੇ ਜਿਹੜੇ ਵਿਧਾਨ ਸਭਾ 'ਚ ਨਹੀਂ ਚੱਕਣ ਦਿੱਤੇ, ਇਹ ਲੋਕ ਸਭਾ ਦੀ ਕਚਹਿਰੀ ਵਿੱਚ ਚੱਕਾਂਗੇ। ਲੇਕਿਨ ਅਖੀਰ ਤੇ ਅੰਤ 'ਚ ਮੈਂ ਕਹਿਣਾ ਚਾਹੁੰਦਾ ਵੋਲੰਟੀਅਰਸ ਨੂੰ ਕਿ ਆਪਣੇ ਲੀਡਰਸ ਨੂੰ ਪੁੱਛੋ ਤਾਂ ਸਹੀ। ਇਹ ਤੁਹਾਨੂੰ ਆਪੇ ਕਹਿੰਦਾ ਸੀ ਭਗਵੰਤ ਕਿ ਆਪਣੇ ਲੀਡਰਾਂ ਨੂੰ ਪੁੱਛਿਆ ਕਰੋ, ਇਹਨਾਂ ਨੂੰ ਘੇਰੋ, ਇਹਨਾਂ ਨੂੰ ਪੁੱਛੋ ਕਿ ਯਾਰੋ ਇੰਨੀਆਂ ਤਿਤਲੀਆਂ ਬਾਹਰਲੀਆਂ, ਉਹ ਯਾਰੋ ਇੰਨੇ ਕਲਾਕਾਰ, ਉਹ ਯਾਰੋ ਯਾਰ ਉਹੀ ਮੰਤਰੀ, ਉਹੀ ਐਮਐਲਏ, ਉਹੀ ਲੋਕ ਸਭਾ ਦੇ ਕੈਂਡੀਡੇਟ, ਹੋਰ ਕੋਈ ਬੰਦਾ ਨਹੀਂ ਤੁਹਾਨੂੰ ਲੱਭਿਆ। ਜੇ ਤੁਸੀਂ ਨਹੀਂ ਪੁੱਛੋਗੇ ਤਾਂ ਫਿਰ ਇਹ ਨਜ਼ਰ ਆਊਗਾ ਕਿ ਸਾਰੇ ਅੰਧ ਭਗਤ ਤੇ ਭੇਡਾਂ ਬਣ ਕੇ ਰਹਿ ਚੁੱਕੇ। ਪਰ ਮੈਨੂੰ ਪੂਰਨ ਆਸ ਹੈ ਕਿ ਇਹ ਗੱਲ ਅਵਸ਼ ਪੰਜਾਬ ਦੀ ਕਚਹਿਰੀ ਦੇ ਵਿੱਚ, ਲੋਕਾਂ ਦੀ ਕਚਹਿਰੀ ਦੇ ਵਿੱਚ, ਲੋਕ ਸਭਾ ਚੋਣਾਂ ਵਿੱਚ ਉੱਠਣਗੀਆਂ। ਤੋ ਇੰਨੀਆਂ ਗੱਲਾਂ ਮੈਂ ਤੁਹਾਡੇ ਨਾਲ ਅੱਜ ਚਰਚਾ ਕਰਨਾ ਚਾਹੁੰਦਾ। ਜੋ ਮੈਂ ਕਿਹਾ, ਮੈਂ ਆਪਣੇ ਦਿਲੋਂ ਕਿਹਾ ਵਾ। ਹੋ ਸਕਦਾ ਕਿਸੇ ਨੂੰ ਕੁਝ ਬੁਰਾ ਲੱਗਿਆ ਹੋਵੇ, ਲੇਕਿਨ ਮੈਂ ਆਪਣੀ ਗੱਲ ਜੋ ਮੈਨੂੰ ਜਚੀ, ਜੋ ਮੈਂ ਇਹਨਾਂ ਦੇ ਵਿੱਚ ਕੰਮ ਕਰਕੇ ਦੇਖਿਆ, ਜੋ ਇਹਨਾਂ ਦੇ duplicate, double standards, double faceted characters ਨੇ, ਦੋਗਲੀ ਨੀਤੀ ਹੈ, ਉਹਦਾ ਖੁਲਾਸਾ ਕਰਨਾ ਬਹੁਤ ਸੀਗਾ। ਗੱਲਾਂ ਤਾਂ ਹੋਰ ਬਹੁਤ ਨੇ, ਜੋ ਕੇਜਰੀਵਾਲ ਸਾਹਿਬ ਕਹਿੰਦੇ ਈਡੀ और ਸੀਬੀਆਈ ने हमको वहां पर रगड़ दिया है, ਕੱਟੜ ਇਮਾਨਦਾਰ ਹੈ। ਉਹਦੇ ਨਾਲੋਂ ਵੱਧ ਤਾਂ ਜ਼ੁਲਮ ਤੁਸੀਂ ਸਾਡੇ ਤੇ ਕੀਤਾ ਵਾ। ਮੇਰੇ ਤੇ ਐਨਡੀਪੀਐਸ ਦੇ ਪਰਚੇ ਕੀਤੇ, ਮੇਰੇ ਤੇ ਪੰਜ ਪਰਚੇ ਕੀਤੇ ਇਸ 2 ਸਾਲ ਦੀ ਸਰਕਾਰ ਨੇ। ਜਿੱਦਣ ਮੇਰੀ ਜ਼ਮਾਨਤ ਹੋਈ ਹਾਈ ਕੋਰਟ ਤੋਂ, ਐਨਡੀਪੀਐਸ ਕੇਸ ਵਿੱਚ ਮੇਰੇ ਸੁਭਾਨਪੁਰ ਦਾ ਇੱਕ ਤੜਕੇ 3 ਵਜੇ ਕੇਸ ਹੋਰ ਦਰਜ ਕਰਕੇ ਮੈਨੂੰ ਦੁਬਾਰਾ ਅਰੈਸਟ ਕਰ ਲਿਆ ਉਸੇ ਕੇਸ ਦੇ ਵਿੱਚ। ਕੀ ਤੁਸੀਂ ਪੰਜਾਬ ਪੁਲਿਸ ਤੇ ਵਿਜੀਲੈਂਸ ਨੂੰ ਨਹੀਂ ਮਿਸਯੂਜ਼ ਕਰ ਰਹੇ, like the BJP is doing, misusing CBI and ED? ਕੀ ਤੁਸੀਂ ਮੀਡੀਆ ਪੰਜਾਬ ਦਾ ਹਾਈਜੈਕ ਨਹੀਂ ਕੀਤਾ? ਤੁਸੀਂ ਕਹਿੰਦੇ ਗੋਦੀ ਮੀਡੀਆ, ਹਾਂ ਕੀਤਾ ਉਹਨੇ, ਪਰ ਮੰਨੋ, ਇਹ ਸਵੀਕਾਰ ਕਰੋ ਕਿ ਅਸੀਂ ਪੁਲਿਸ ਦਾ ਮਿਸਯੂਜ਼ ਕਰ ਰਹੇ, ਅਸੀਂ ਮੀਡੀਆ ਵੀ ਹਾਈਜੈਕ ਕੀਤਾ। ਉਹ ਮੈਨੂੰ ਕਿੱਥੇ ਆ ਕਰਫਿਊ, ਮੇਰਾ ਯਾਰ ਹੁੰਦਾ ਸੀ ਯਾਦਵਿੰਦਰ, ਕਿੱਥੇ ਆ ਯਾਰ? ਸਾਡੇ ਹੋਰ ਇਦਾਂ ਤਿੰਨ ਚਾਰ ਮਿੱਤਰ ਨੂੰ ਨਾਮ ਲਿਆ ਫਿਰ ਬੁਰਾ ਮਨਾਉਣਗੇ, ਪਰ ਯਾਦਵਿੰਦਰ ਤਾਂ ਮੈਨੂੰ ਬੜੀ ਹੈਰਾਨਗੀ ਹੁੰਦੀ, ਲੱਭਾ ਹੀ ਨਹੀਂ ਮੁੜ ਕੇ ਕਦੀ। ਤੁਸੀਂ ਮੇਰੀ ਕਦੀ Interview ਦੇਖੀ ਕਿਸੇ ਮੇਨ ਸਟ੍ਰੀਮ ਚੈਨਲ ਤੇ? ਕਿਸੇ ਮੇਨ ਸਟ੍ਰੀਮ ਵੱਡੀ ਅਖਬਾਰ ਦੇ ਵਿੱਚ ਮੇਰੀ ਕੋਈ Interview ਦੇਖੀ? ਨੈਵਰ, because ਇਹਨਾਂ ਨੇ ਉਹ ਸਾਰੇ ਮੀਡੀਆ ਨੂੰ ਵੀ ਬੀਜੇਪੀ ਦੀ ਤਰਜ਼ ਤੇ ਹਾਈਜੈਕ ਕੀਤਾ। ਪਰ ਤਿਤਲੀਆਂ, ਹਾਏ ਓਏ ਰੱਬਾ, ਭਗਵੰਤ ਸਿਆਂ ਮੇਰਾ ਯਾਰ ਤਿਤਲੀਆਂ ਵਰਗਾ, ਕਦੀ ਇਸ ਫੁੱਲ ਤੇ, ਕਦੀ ਇਸ ਫੁੱਲ ਤੇ, ਕਦੀ ਇਸ ਫੁੱਲ ਤੇ। ਲੈ ਦੇ ਜਵਾਬ ਪੰਜਾਬ ਦੇ ਲੋਕਾਂ ਦੀ ਕਚਹਿਰੀ।